ਓਹੋ, ਤੇਰਾ ਤਾਂ ਵੀਰਾ ਤਾਂ ਹੈ ਨਹੀਂ ਸਕਾ, ਤੂੰ ਕਿਹਦੇ ਰੱਖੜੀ ਬੰਨੇਗੀ?
ਫਿਰ ਮੈਂ ਆਪਣੀ ਮੰਮਾ ਦੇ ਰੱਖੜੀ ਬੰਨੂੰਗੀ।
ਰੀਤ, ਤੈਨੂੰ ਤਾਂ ਤਾਂ ਪਤਾ ਹੁੰਦਾ ਜੇ ਤੇਰਾ ਸਕਾ ਵੀਰ ਹੁੰਦਾ, ਤੇਰਾ ਤਾਂ ਸਕਾ ਵੀਰ ਹੈ ਨਹੀਂ।
ਨਾ ਤੇਰੀ ਮਾਂ ਵੀ ਨੀ ਗੱਲ ਨੂੰ ਸਮਝੀ ਹੈਗੀ, ਤੂੰ ਤਾਂ ਕੇਰਾਂ ਵੀ ਜਵਾਬ ਦਿੱਤਾ, ਉਹਨੇ ਬਣਾਉਣੀ ਨਹੀਂ ਹੈਗੀ ਰੱਖੜੀ।
ਹਾਏ ਚਾਚੀ, ਬੰਨ ਲੈਣ ਦੇ ਰੱਖੜੀ।
ਚੱਲ ਜਾ ਆਪਦੇ ਘਰੇ।
ਸੱਚ ਮੈਨੂੰ ਰੀਤ ਨੇ ਵੀ ਆਖਿਆ ਸੀ ਜੇ ਦੁਕਾਨ ਤੇ ਆਏਂਗੀ ਮੈਨੂੰ ਨਾਲ ਲੈ ਜੀ ਚੀਜ਼ ਲੈਣ। ਚੱਲ ਮੈਨੂੰ ਬੋਲ ਮਾਰ। ਰੀਤ, ਆ ਜਾ, ਆਪਾਂ ਚੀਜ਼ੀ ਲੈਣ ਚੱਲੀਏ।
ਲੱਗਦਾ ਅਰਮਨ ਦੀ ਆਵਾਜ਼ ਆ, ਅਸੀਂ ਦੋਨੇ ਜਾ ਕੇ ਚੀਜ਼ੀ ਲੈ ਕੇ ਆਉਂਦੇ ਆ।
ਰੀਤ, ਤੂੰ ਕੀ ਚੀਜ਼ ਲੈ ਕੇ ਆਏਂਗੀ?
ਮੈਂ ਤਾਂ ਬਿਸਕਿਟ ਲੈ ਕੇ ਆਉਂਗੀ।
ਰੀਤ, ਤੈਨੂੰ ਪਤਾ ਅੱਜ ਮੇਰੇ ਲਈ ਕਿੰਨੇ ਰੁਪਏ ਨੇ?
ਲੈ, ਤੈਨੂੰ ਪਤਾ ਤਾਂ ਹੈਗਾ, ਆਪਣੇ ਕੋਲ ਹਰ ਵਾਰ 5-5 ਰੁਪਏ ਤਾਂ ਹੁੰਦੇ ਨੇ।
ਅੱਜ ਮੇਰੇ ਲਵੇ 10 ਰੁਪਏ ਨੇ ਪੂਰੇ।
ਤੂੰ 10 ਰੁਪਏ ਦਾ ਕੀ ਕਰਨਾ ਸੀ? ਚੀਜ਼ੀ ਤਾਂ 5 ਰੁਪਏ ਦੇ ਵਿੱਚ ਹੀ ਆ ਜਾਂਦੀ ਆ।
5 ਰੁਪਏ ਦੀ ਤਾਂ ਮੈਂ ਚੀਜ਼ ਲਊਂਗੀ, 5 ਰੁਪਏ ਦੀ ਆਪਦੇ ਵੀਰ ਵਾਸਤੇ ਰੱਖੜੀ ਲਊਂਗੀ।
ਅਰਮਨ, ਤੂੰ ਰੁਕ, ਮੈਂ ਆਪਣੀ ਮੰਮਾ ਤੋਂ ਨਾ 5 ਰੁਪਏ ਹੋਰ ਲੈ ਆਵਾਂ, ਫਿਰ ਮੈਂ ਵੀ ਰੱਖੜੀ ਲਵਾਂਗੀ।
ਓ, ਤੇਰਾ ਤਾਂ ਵੀਰਾ ਤਾਂ ਹੈ ਨਹੀਂ ਸਕਾ, ਤੂੰ ਕਿਹਦੇ ਰੱਖੜੀ ਬੰਨੇਗੀ?
ਫਿਰ ਮੈਂ ਆਪਣੀ ਮੰਮਾ ਦੇ ਰੱਖੜੀ ਬੰਨੂੰਗੀ।
ਓਹੋ, ਕਿਤੇ ਮੰਮੀ ਦੇ ਵੀ ਰੱਖੜੀ ਬੰਨੀ ਦੀ ਹੁੰਦੀ ਆ? ਉਹ ਤਾਂ ਆਪਦੇ ਸਕੇ ਭਰਾ ਦੇ ਬੰਨੀ ਦੀ ਹੁੰਦੀ ਆ। ਉਹ ਧਾਗਾ ਥੋੜੀ ਨਾ ਹੁੰਦਾ, ਉਹ ਤਾਂ ਬਹੁਤ ਵੱਡੀ ਚੀਜ਼ ਹੁੰਦੀ ਆ। ਮੈਨੂੰ ਮੇਰੀ ਮੰਮੀ ਨੇ ਦੱਸਿਆ ਸੀ, ਜੇ ਤੇਰਾ ਸਕਾ ਭਰਾ ਹੁੰਦਾ ਤਾਂ ਹੀ ਤੈਨੂੰ ਪਤਾ ਲੱਗਦਾ।
ਅਰਮਨ, ਫਿਰ ਰੱਖੜੀ ਬੰਨਣਾ ਕੀ ਹੁੰਦਾ?
ਰੱਖੜੀ ਬੰਨਣ ਨਾਲ ਵੀਰ ਦੀ ਲੰਬੀ ਉਮਰ ਹੁੰਦੀ ਆ, ਵੀਰ ਲੰਬੀ ਉਮਰ ਜਿਉਂਦਾ ਹੁੰਦਾ।
ਓਹੋ, ਚੱਲ ਫੇਰ ਕੀ ਹੋਇਆ, ਮੈਂ ਮੇਰੇ ਮੰਮਾ ਡੈਡੀ ਦੀ ਰੱਖੜੀ ਬੰਨ ਦੂੰਗੀ, ਮੈਂ ਉਹਨਾਂ ਦੀ ਉਮਰ ਵੀ ਲੰਬੀ ਕਰ ਦੂੰਗੀ।
ਤੈਨੂੰ ਤਾਂ ਤਾਂ ਪਤਾ ਹੁੰਦਾ ਜੇ ਤੇਰਾ ਸਕਾ ਵੀਰ ਹੁੰਦਾ, ਤੇਰਾ ਤਾਂ ਸਕਾ ਵੀਰ ਹੈ ਨਹੀਂ।
ਰੀਤ ਪੁੱਤ, ਅੱਜ ਤੂੰ ਚੀਜ਼ੀ ਲੈ ਕੇ ਆ ਗਿਆ ਘਰੇ, ਖੇਲਣ ਨਹੀਂ ਗਿਆ ਹੈਂ? ਕੀ ਹੋ ਗਿਆ ਪੁੱਤ, ਰੋਈ ਕਾਹਤੋਂ ਜਾਨਾ ਤੂੰ? ਰੀਤ, ਕੀ ਹੋ ਗਿਆ ਪੁੱਤ, ਗੱਲ ਦੱਸ ਮੈਨੂੰ, ਕਿਉਂ ਰੋਂਦਾ ਮੇਰਾ ਪੁੱਤ? ਕੀ ਹੋ ਗਿਆ ਪੁੱਤ, ਰੋਈ ਕਾਹਤੋਂ ਜਾਨਾ ਤੂੰ? ਕੀ ਹੋ ਗਿਆ? ਰੀਤ ਪੁੱਤ, ਦੱਸ ਮੈਨੂੰ ਕੀ ਹੋ ਗਿਆ ਤੈਨੂੰ? ਖੜਾ ਹੋ, ਚੁੱਪ ਕਰ, ਰੋਂਦੇ ਨਹੀਂ ਹੁੰਦੇ, ਖੜਾ ਹੋ, ਰੋਂਦੇ ਨਹੀਂ ਹੁੰਦੇ ਪੁੱਤ, ਚੁੱਪ ਕਰ। ਕੀ ਹੋ ਗਿਆ ਪੁੱਤ ਤੈਨੂੰ? ਰੋਈ ਕਾਹਤੋਂ ਜਾਂਦਾ ਮੇਰਾ ਪੁੱਤ?
ਮੰਮਾ।
ਹਾਂ।
ਹਰਮਨ ਕਹਿੰਦੀ ਵੀ ਤੂੰ ਰੱਖੜੀ ਨਾ ਲਈ, ਤੇਰੇ ਕੋਈ ਵੀਰ ਨਹੀਂ ਹੈਗਾ।
ਓਹੋ, ਕਿਉਂ ਪੁੱਤ, ਫਿਰ ਕੀ ਹੋ ਗਿਆ? ਰੋਣ ਵਾਲੀ ਕੀ ਗੱਲ ਹੈ ਪੁੱਤ? ਰੱਖੜੀ ਤੂੰ ਮੇਰੇ ਬੰਨ੍ਹਦੀਂ, ਪਾਪਾ ਦੇ ਬੰਨ੍ਹਦੀਂ ਪੁੱਤ?
ਨਹੀਂ ਮੰਮਾ।
ਨਾ ਪੁੱਤ, ਰੋਂਦੇ ਨਹੀਂ ਹੁੰਦੇ।
ਮੰਮਾ, ਹਰਮਨ ਨੇ ਕਿਹਾ ਸੀ ਵੀ ਰੱਖੜੀ ਇਕੱਲੇ ਸਕੇ ਵੀਰ ਦੇ ਬੰਨ੍ਹਦੇ ਹੁੰਦੇ ਨੇ।
ਨਹੀਂ ਪੁੱਤ।
ਮੈਂ ਉਹਨੂੰ ਕਿਹਾ ਸੀ ਵੀ ਮੈਂ ਮੇਰੀ ਮੰਮਾ ਦੇ ਬੰਨ੍ਹ ਦੂੰਗੀ, ਪਰ ਉਹ ਮੰਨੀ ਨਹੀਂ।
ਕੋਈ ਗੱਲ ਨਹੀਂ ਪੁੱਤ, ਰੋ ਨਾ ਤੂੰ। ਮੰਮਾ ਡੈਡੀ ਦੇ ਬੰਨ੍ਹਦੀਂ ਰੱਖੜੀ, ਠੀਕ ਹੈ? ਜੇ ਮੰਮਾ ਡੈਡੀ ਦੇ ਨਹੀਂ ਬੰਨ੍ਹਣੀ ਤੇ ਅਰਮਨ ਦੇ ਭਰਾ ਦੇ ਬੰਨ੍ਹਦੀਂ ਪੁੱਤ ਰੱਖੜੀ। ਉਹ ਵੀ ਤਾਂ ਤੇਰੇ ਸਕੇ ਚਾਚੇ ਦਾ ਹੀ ਮੁੰਡਾ, ਉਹਦੇ ਬੰਨ੍ਹਦੀਂ ਪੁੱਤ ਤੂੰ ਰੱਖੜੀ। ਮਨ ਨਾ ਹੌਲਾ ਕਰ, ਠੀਕ ਹੈ? ਮੇਰਾ ਸਿਆਣਾ ਪੁੱਤ, ਰੋਂਦੇ ਨਹੀਂ ਹੁੰਦੇ ਪੁੱਤ।
ਮੰਮਾ, ਪੱਕਾ ਮੈਂ ਮੇਰੇ ਚਾਚੇ ਦੇ ਮੁੰਡੇ ਦੇ ਰੱਖੜੀ ਬੰਨ੍ਹ ਸਕਦੀ ਹਾਂ?
ਹਾਂ ਪੁੱਤ, ਬੰਨ੍ਹ ਸਕਦਾ ਮੇਰਾ ਪੁੱਤ ਰੱਖੜੀ, ਠੀਕ ਹੈ?
ਮੰਮਾ, ਫਿਰ ਮੈਂ ਜਿਹੜੇ ਪੈਸਿਆਂ ਦੀ ਚੀਜ਼ੀ ਲੈਣੀ ਸੀ, ਮੈਂ ਉਹ ਪੈਸਿਆਂ ਦੀ ਰੱਖੜੀ ਲੈ ਆਵਾਂ?
ਹਾਂ ਪੁੱਤ, ਲੈ ਆ, ਦਿਲ ਨਾ ਹੌਲਾ ਕਰ ਮੇਰਾ ਪੁੱਤ, ਠੀਕ ਹੈ?
ਮੰਮਾ, ਪੈਸੇ ਦਿਓ।
ਹਾਂ ਪੁੱਤ, ਸਿਆਣਾ ਮੇਰਾ ਪੁੱਤ, ਐ ਨਹੀਂ ਹੌਲਾ ਕਰਦੇ ਹੁੰਦੇ ਦਿਲ, ਠੀਕ ਹੈ? ਉਹ ਵੀ ਤਾਂ ਪੁੱਤ ਤੇਰੇ ਚਾਚੇ ਦਾ ਮੁੰਡਾ ਹੈਗਾ, ਜਦੋਂ ਮਰਜ਼ੀ ਤੇਰਾ ਮਨ ਕਰਿਆ ਉਹਦੇ ਰੱਖੜੀ ਬੰਨ੍ਹ ਆਈਂ ਜਾ ਕੇ।
ਮੰਮਾ।
ਹਾਂ ਪੁੱਤ।
ਆ ਪਏ ਨੇ ਸੱਚ ਮੇਰੇ 5 ਰੁਪਏ, ਮੈਂ ਇਹਨਾਂ ਦੀ ਰੱਖੜੀ ਲੈ ਆਵਾਂ?
ਹਾਂ, ਲੈ ਆ ਪੁੱਤ।
ਯੇ।
ਲੈ ਆ ਮੇਰਾ ਪੁੱਤ। ਮਣਾ, ਤੂੰ ਕੁੜੀ ਨੂੰ ਰੱਖੜੀ ਨੂੰ ਤਾਂ ਕਹਿ ਤਾ ਵੀ ਜਾ ਕੇ ਤੂੰ ਰੱਖੜੀ ਲੈ ਆ ਪੁੱਤ, ਕੀ ਪਤਾ ਹੈ ਅੱਗੇ ਰੱਖੜੀ ਬਣਾਊਗੀ ਕਿ ਨਹੀਂ ਬਣਾਊਗੀ। ਚੰਦਰੀ ਦਾ ਸੁਭਾਅ ਅੜਬ ਹੈਗਾ, ਪਰ ਮਣਾ ਰੱਖੜੀ ਵਾਲੇ ਦਿਨ ਤਾਂ ਨਹੀਂ ਮੋੜਨਾ ਉਹਨੇ। ਚੱਲ, ਕੇਰਾਂ ਕੁੜੀ ਦਾ ਮਨ ਖੁਸ਼ ਹੋ ਜਾਊਗਾ, ਵਗ ਜੂਗੀ, ਰੱਖੜੀ ਬੰਨ੍ਹ ਆਊਗੀ ਉਹਦੇ ਜਾ ਕੇ, ਆ ਜੂਗੀ, ਮਨ ਖੁਸ਼ ਹੋ ਜਾਊਗਾ ਮੇਰੀ ਧੀ ਦਾ। ਹੇ ਰੱਬਾ, ਇਹਨੂੰ ਵੀ ਸਕਾ ਵੀਰ ਦੇ ਦਿੰਦਾ। ਅੱਜ ਕੱਲ੍ਹ ਕੌਣ ਬਣਾਉਂਦਾ ਬੇਗਾਨੀ ਤੋਂ ਰੱਖੜੀ ਆਪਦੇ ਮੁੰਡੇ ਦੇ? ਚਾਹੇ ਲੱਖ ਚਾਚੇ ਤਾਏ ਐ, ਪਰ ਆਪਦਾ ਤਾਂ ਆਪਦਾ ਹੀ ਹੁੰਦਾ ਹੈ। ਹੇ ਵਾਹਿਗੁਰੂ, ਮੇਰੀ ਧੀ ਨੂੰ ਵੀ ਇੱਕ ਵੀਰਾ ਦੇ ਦਿੰਦਾ।
ਜਦੋਂ ਰੀਤ ਵੱਡੀ ਹੋਊਗੀ, ਇਹਨੂੰ ਆਪਣੇ ਸਕੇ ਭਰਾ ਦੀ ਕਮੀ ਮਹਿਸੂਸ ਹੋਊਗੀ। ਕੌਣ ਇਹਦੇ ਕੋਲ ਸੰਧਾਰੇ ਲੈ ਕੇ ਜਾਊ? ਕੌਣ ਇਹ ਤੋਂ ਰੱਖੜੀ ਬਣਾਊ? ਸਕੇ ਭਰਾ ਤਾਂ ਸਕੇ ਹੁੰਦੇ ਨੇ, ਚਾਚੇ ਤਾਇਆਂ ਦੇ ਲੱਖ ਨੇ, ਚਾਚੇ ਤਾਇਆਂ ਦੇ ਤਾਂ ਚਾਚੇ ਤਾਇਆਂ ਦੀ ਰਹਿਣਗੇ, ਪਰ ਆਪਣਾ ਸਕਾ ਭਰਾ ਤਾਂ ਸਕਾ ਹੀ ਹੁੰਦਾ ਹੈ।
ਹਰਮਨ, ਮੈਂ ਵੀ ਰੱਖੜੀ ਲੈ ਕੇ ਆਈ ਆ।
ਤੂੰ ਕਾਹਦੇ ਵਾਸਤੇ ਲੈ ਕੇ ਆਈ ਆ?
ਮੇਰੀ ਮੰਮਾ ਨੇ ਕਿਹਾ ਸੀ ਵੀ ਤੇਰੇ ਵੀਰੇ ਦੇ ਵੀ ਬੰਨ ਦੇ ਰੱਖੜੀ।
ਫਿਰ ਮਠਿਆਈ ਦਾ ਡੱਬਾ ਵੀ ਲੈ ਕੇ ਆਈ।
ਮਠਿਆਈ ਦਾ ਡੱਬਾ?
ਤੇਰੀ ਮੰਮੀ ਨੇ ਐ ਤਾਂ ਦੱਸਤਾ ਵੀ ਮੇਰੇ ਵੀਰੇ ਦੇ ਰੱਖੜੀ ਬੰਨ੍ਹਦੀ, ਵੀ ਐ ਨਹੀਂ ਦੱਸਿਆ ਵੀ ਮਠਿਆਈ ਦਾ ਡੱਬਾ ਵੀ ਲੈ ਕੇ ਆਉਣਾ ਸੀ, ਨਾਲੇ ਮੂੰਹ ਵੀ ਮਿੱਠਾ ਕਰਾਉਂਦੇ ਹੁੰਦੇ ਨੇ।
ਹਰਮਨ, ਜਦੋਂ ਮੇਰੀ ਮੰਮਾ ਨੇ ਰੱਖੜੀ ਲਈ ਹਾਂ ਕਰਤੀ, ਫਿਰ ਤਾਂ ਮਠਿਆਈ ਲਈ ਵੀ ਕਰ ਦੇਣਗੇ। ਮੈਂ ਮਠਿਆਈ ਵਾਸਤੇ ਵੀ ਕਹਿਣੀ ਆ। ਮੰਮਾ।
ਹਾਂ ਪੁੱਤ।
ਮੈਂ ਰੱਖੜੀ ਵੀ ਲੈ ਆਈ।
ਹਾਂ ਓਏ, ਸੋਹਣੀ ਹੈ ਰੱਖੜੀ।
ਮੰਮਾ, ਪਰ ਮੈਨੂੰ ਨਾ ਰਸਤੇ 'ਚ ਅਰਮਨ ਮਿਲੀ ਸੀ।
ਕੀ ਕਹਿੰਦੀ ਪੁੱਤ?
ਉਹ ਮੈਨੂੰ ਕਹਿੰਦੀ, ਜੇ ਤੂੰ ਰੱਖੜੀ ਵੀ ਲੈ ਕੇ ਆਈ ਆ, ਕਹਿੰਦੀ ਤਾਂ ਫਿਰ ਤੂੰ ਮਠਿਆਈ ਦਾ ਡੱਬਾ ਕਿਉਂ ਨਹੀਂ ਲੈ ਕੇ ਆਈ?
ਹਾਂ। ਕੋਈ ਨਾ ਪੁੱਤ, ਤੂੰ ਸੋਚ ਕਿਉਂ ਕਰਦੀ ਆ? ਪਾਪਾ ਨੂੰ ਫੋਨ ਕਰ ਦਨੀ ਆ ਮੈਂ, ਤੈਨੂੰ ਆਪਣੇ ਮਠਿਆਈ ਦਾ ਡੱਬਾ ਲਿਆ ਕੇ ਦੇ ਦੇਣਗੇ। ਤੂੰ ਮਠਿਆਈ ਦਾ ਡੱਬਾ ਲੈ ਕੇ, ਰੱਖੜੀ ਲੈ ਕੇ, ਤੂੰ ਰੱਖੜੀ ਬੰਨ੍ਹ ਆਈ ਸਵੇਰੇ, ਚੰਗਾ?
ਚੰਗਾ, ਮੈਂ ਪੱਕਾ ਮੰਗਾਉਂਗੀ ਫਿਰ।
ਹਾਂ ਪੁੱਤ, ਮੈਂ ਮੰਗਾ ਦੂੰਗੀ ਪਾਪਾ ਤੋਂ ਤੇਰੇ ਤੋਂ, ਠੀਕ ਹੈ?
ਮੰਮਾ, ਮੈਨੂੰ ਤਾਂ ਨਾ ਚਾਅ ਚੜਿਆ ਪਿਆ ਵੀ ਮੈਂ ਮੇਰੇ ਵੀਰੇ ਦੇ ਰੱਖੜੀ ਬੰਨੂੰਗੀ।
ਹਾਂ ਪੁੱਤ, ਚਾਅ ਤਾਂ ਚੜੂਗੀ ਮੇਰੇ ਪੁੱਤ ਨੂੰ। ਕੋਈ ਨਾ ਪੁੱਤ, ਸਵੇਰੇ ਨੇ ਰੱਖੜੀਆਂ, ਸਵੇਰੇ ਬੰਨ੍ਹ ਦੀਂ, ਠੀਕ ਆ?
ਠੀਕ ਆ ਮੰਮਾ। ਮੰਮਾ, ਮੈਂ ਨਾ ਫਿਰ ਕੱਲ ਨੂੰ ਸਕੂਲ ਵੀ ਨਹੀਂ ਜਾਂਦੀ।
ਠੀਕ ਹੈ ਪੁੱਤ, ਨਾ ਜਾਈਂ।
ਠੀਕ ਆ।
ਚੰਗਾ।
ਮੰਮਾ।
ਹਾਂ ਪੁੱਤ।
ਨਾਲੇ ਨਾ ਅਰਮਨ ਐਂ ਵੀ ਕਹਿੰਦੀ ਸੀ ਵੀ ਜੇ ਰੱਖੜੀ ਬੰਨ੍ਹਦੇ ਆ ਨਾ, ਤਾਂ ਫਿਰ ਵੀਰੇ ਦੀ ਉਮਰ ਲੰਬੀ ਹੁੰਦੀ ਆ। ਹੁਣ ਤਾਂ ਅਸੀਂ ਦੋਨੇ ਭੈਣਾਂ ਬੰਨਾਂਗੇ, ਫੇਰ ਤਾਂ ਵੀਰੇ ਦੀ ਉਮਰ ਹੋਰ ਵੀ ਲੰਬੀ ਹੋਊਗੀ।
ਹਾਂ ਪੁੱਤ, ਹਾਂ ਪੁੱਤ, ਜਦੋਂ ਤੁਸੀਂ ਦੋਨੇ ਭੈਣਾਂ ਰੱਖੜੀ ਬੰਨੋਗੇ ਵੀਰੇ ਦੇ, ਵੀਰੇ ਦੀ ਲੰਬੀ ਉਮਰ ਤਾਂ ਹੋਊਗੀ ਹੋਊਗੀ, ਵੀਰਾ ਤੇਰਾ ਖੂਬ ਤਰੱਕੀਆਂ ਕਰੂਗਾ।
ਅੱਛਾ ਮੰਮੀ।
ਹਾਂ ਪੁੱਤ, ਦੇਖ ਕਿੰਨੀ ਸੋਹਣੀ ਲੱਗਦੀ ਹੈ ਰੱਖੜੀ। ਤੈਨੂੰ ਬੰਨਣੀ ਤਾਂ ਆਉਂਦੀ ਹੈ ਨਾ ਪੁੱਤ?
ਹਾਂਜੀ ਮੰਮਾ।
ਐਵੇਂ ਕਰਕੇ ਨਾ, ਐਂ ਕਰਕੇ ਵੀਰੇ ਦੇ ਬਸ ਆਹ ਗੰਢ ਨੂੰ ਐਵੇਂ ਗੰਢ ਦੇ ਦੀਂ, ਪਿਆਰ ਦੀ ਗੰਢ, ਠੀਕ ਹੈ ਪੁੱਤ? ਐਵੇਂ ਰੱਖੜੀ ਬੰਨੀ ਜਾਊਗੀ ਤੇ ਵੀਰੇ ਦੇ ਤੂੰ ਐਵੇਂ ਵਧੀਆ ਪਿਆਰ ਨਾਲ ਰੱਖੜੀ ਬੰਨੀਂ ਸਵੇਰੇ, ਠੀਕ ਆ?
ਠੀਕ ਆ ਮੰਮਾ।
ਹਾਂ, ਲੈ ਮੇਰਾ ਪੁੱਤ, ਆਹ ਰੱਖੜੀ ਸੰਭਾਲ ਕੇ ਰੱਖ ਦੇ।
ਠੀਕ ਹੈ?
ਮੰਮਾ ਜੀ, ਮਿਠਾਈ ਮੰਗਾ ਦਿਓ ਪੱਕਾ।
ਹਾਂ ਪੁੱਤ, ਪਾਪਾ ਨੂੰ ਮੈਂ ਫੋਨ ਕਰਦੀ ਆ ਤੇ ਪਾਪਾ ਲੈ ਆਉਣਗੇ ਮਠਿਆਈ ਦਾ ਡੱਬਾ, ਠੀਕ ਹੈ?
ਠੀਕ ਹੈ ਮੰਮਾ।
ਹਾਂ।
ਮੰਮਾ।
ਹਾਂ ਪੁੱਤ, ਸੁੱਤਾ ਨਹੀਂ ਤੂੰ ਹਜੇ?
ਮੰਮਾ, ਮੈਂ ਕੱਲ੍ਹ ਨੂੰ ਕਿੰਨੇ ਵਜੇ ਰੱਖੜੀ ਬੰਨਣ ਜਾਊਂਗੀ ਵੀਰੇ ਦੇ?
ਓਹੋ ਪੁੱਤ, ਸਵੇਰਾ ਹੋਊਗਾ ਪੁੱਤ, ਤੂੰ ਰੱਖੜੀ ਬੰਨ੍ਹ ਆਈਂ। ਸੌਂ ਜਾ ਚਿੜੀਏ, ਹੁਣ ਇੰਨੀ ਹਨੇਰਾ ਹੋ ਗਿਆ, ਇੰਨੀ ਰਾਤ ਹੋ ਗਈ। ਤੈਨੂੰ ਤਾਂ ਮੈਨੂੰ ਲੱਗਦਾ ਖੁਸ਼ੀ 'ਚ ਨੀਂਦ ਹੀ ਨਹੀਂ ਆ ਰਹੀ, ਹਨਾ?
ਹਾਂਜੀ।
ਨਾ ਪੁੱਤ, ਸੌਂ ਜਾ, ਹੁਣ ਸਵੇਰੇ ਰੱਖੜੀ ਬੰਨ੍ਹ ਕੇ ਆਈਂ, ਠੀਕ ਹੈ?
ਠੀਕ ਹੈ ਮੰਮਾ। ਮੰਮਾ।
ਹਾਂ ਪੁੱਤ।
ਮੈਨੂੰ ਨਾ ਤੁਸੀਂ ਛੇਤੀ ਛੇਤੀ ਤਿਆਰ ਕਰ ਦਿਓ, ਮੈਂ ਨਾ ਅਰਮਨ ਤੋਂ ਵੀ ਪਹਿਲਾਂ ਆਪਣੇ ਵੀਰੇ ਦੇ ਰੱਖੜੀ ਬੰਨ੍ਹਣੀ ਆ।
ਠੀਕ ਹੈ ਪੁੱਤ।
ਨਾਲੇ ਮੰਮਾ ਜੀ, ਤੁਸੀਂ ਮਠਿਆਈ ਦਾ ਡੱਬਾ ਮੰਗਵਾਤਾ ਸੀ?
ਹਾਂ ਪੁੱਤ, ਮੰਗਵਾਇਆ ਪਿਆ ਚਿੜੀਏ। ਬਸ ਤੂੰ ਤਿਆਰ ਆ ਪੁੱਤ, ਹੁਣ ਤੂੰ ਬੰਨ੍ਹ ਆਈਂ ਉਹਦੇ ਭਰਾ ਦੇ ਰੱਖੜੀ, ਠੀਕ ਹੈ?
ਮੰਮਾ ਜੀ, ਟਿੱਕਾ ਵੀ ਲਾ ਦਿਓ।
ਅੱਛਾ, ਟਿੱਕਾ ਵੀ ਲਾ ਕੇ ਜਾਣਾ ਮੇਰੇ ਪੁੱਤ ਨੇ?
ਹਾਂਜੀ।
ਲੈ ਪੁੱਤ, ਸੋਹਣਾ ਬਣ ਕੇ ਜਾਊਗਾ ਮੇਰਾ ਪੁੱਤ ਕੁੜੇ। ਦੇਖ ਮੇਰੀ ਪਰੀ ਕਿੰਨੀ ਸੋਹਣੀ ਲੱਗਦੀ ਆ। ਐਵੇਂ ਪੁੱਤ ਸਿਰ ਤੇ ਨਾ ਚੁੰਨੀ ਲੈ ਕੇ ਰੱਖੜੀ ਬੰਨ੍ਹ ਕੇ ਆਈਂ ਵੀਰੇ ਦੇ, ਠੀਕ ਆ? ਚੁੰਨੀ ਲੈ ਕੇ ਨਾ ਫੇਰ ਬੰਨ੍ਹ ਕੇ ਆਈਂ ਰੱਖੜੀ। ਤੇ ਆ ਜਾ, ਤੈਨੂੰ ਮੈਂ ਪਲੇਟ 'ਚ ਵੀਰੇ ਦੀ ਰੱਖੜੀ ਧਰ ਕੇ ਦਿੰਨੀ ਆ, ਠੀਕ ਆ?
ਠੀਕ ਆ ਮੰਮਾ।
ਅੱਜ ਤਾਂ ਮੇਰਾ ਪੁੱਤ ਖੁਸ਼ ਹੈ ਨਾ?
ਹਾਂਜੀ ਮੰਮਾ।
ਠੀਕ ਹੈ, ਭਰਾ ਦੇ ਹੁਣ ਰੱਖੜੀ ਬੰਨ੍ਹ ਕੇ ਆਊਗਾ ਮੇਰਾ ਪੁੱਤ। ਆ ਜਾ, ਮੈਂ ਤੈਨੂੰ ਪਾ ਕੇ ਦੇਵਾਂ ਪਲੇਟ ਦੇ ਵਿੱਚ। ਨੀ ਮੇਰੇ ਪੁੱਤ ਤਾਂ ਚਾਅ ਨਹੀਂ ਸਾਂਭਿਆ ਜਾਂਦਾ ਅੱਜ ਤਾਂ। ਲੈ ਪੁੱਤ, ਹੁਣ ਚਾਈਂ ਚਾਈਂ ਵੀਰ ਦੇ ਰੱਖੜੀ ਬੰਨ੍ਹ ਦੀਂ ਤੇ ਮਿੱਠਾ ਮੂੰਹ ਕਰਵਾ ਦੀਂ ਤੇ ਹਲਦੀ ਦਾ ਟਿੱਕਾ ਵੀਰ ਦੇ ਮੱਥੇ ਤੇ ਲਾ ਦੀਂ, ਠੀਕ ਹੈ ਪੁੱਤ?
ਠੀਕ ਹੈ।
ਆ ਲੈ ਹੁਣ ਮੇਰੀ ਚਿੜੀ, ਜਾ ਹੁਣ ਤੂੰ ਬੰਨ੍ਹ ਆ, ਮੈਂ ਰੁਮਾਲ ਦਿੰਨੀ ਆ ਤੈਨੂੰ, ਠੀਕ ਹੈ ਪੁੱਤ? ਇੰਨੇ ਚੱਪਲ ਪਾ ਪੈਰ 'ਚ।
ਚਾਚੀ ਜੀ, ਤੁਸੀਂ ਘਰੇ ਹੋ?
ਲੈ, ਆ ਕਿੱਧਰੋਂ ਆਉਂਦੀ ਆ ਤੜਕੇ? ਅੱਜ ਰੱਖੜੀ ਆ, ਐ ਨਹੀਂ ਪਤਾ ਰੱਖੜੀ ਲੈ ਕੇ ਆ ਗਈ ਹੋਵੇ। ਹਾਂ, ਘਰੇ ਆਂ, ਆ ਜਾ, ਲੰਘ ਆ।
ਚਾਚੀ ਜੀ, ਵੀਰਾ ਕਿੱਥੇ ਆ? ਮੈਂ ਵੀਰੇ ਦੇ ਰੱਖੜੀ ਬੰਨ੍ਹਣੀ ਸੀ।
ਉਹ ਤਾਂ ਸੁੱਤਾ ਪਿਆ ਗਾ। ਫੇਰ ਆ ਜੀਂ, ਤੜਕੀ ਤੜਕੀ ਕੌਣ ਰੱਖੜੀ ਬੰਨ੍ਹਦਾ ਹੁੰਦਾ? ਉਹ ਤਾਂ ਸੁੱਤਾ ਪਿਆ ਗਾ, ਲੇਟ ਉੱਠੂਗਾ ਅੱਜ ਛੁੱਟੀ ਕਰਕੇ। ਜਦੋਂ ਉੱਠ ਖੜਿਆ ਮੈਂ ਆਪੇ ਲਾ ਦੂੰ ਸੁਨੇਹਾ, ਆ ਜੀਂ ਉਦੋਂ ਬੰਨ੍ਹਣ। ਐਡੀ ਕੁ ਤੂੰ ਚਾਂਦੀ ਦੀ ਰੱਖੜੀ ਲੈ ਕੇ ਆਈ ਆਂਗੀ ਉਹਨੂੰ।
ਚਾਚੀ, ਐਂ ਤਾਂ ਨਾ ਕਹੋ।
ਲੈ ਕਹਾਂ ਕੀ ਨਾ, ਤਾਗਾ ਲੈ ਕੇ ਆ ਗਈ ਹੋਵੇਂਗੀ 5 ਰੁਪਈਆਂ ਦਾ।
ਚਲੋ ਚਾਚੀ, ਕੋਈ ਨਾ, ਮੈਂ ਫੇਰ ਆ ਜਾਊਂਗੀ। ਜਦੋਂ ਵੀਰਾ ਉੱਠ ਗਿਆ, ਤੁਸੀਂ ਪੱਕਾ ਫੋਨ ਕਰ ਦਿਓ।
ਆਹੋ ਆਹੋ, ਕਰ ਦੂੰਗੀ। ਲੈ ਆ ਗਈ ਤੜਕੀ ਤੜਕੀ ਚੱਕ ਕੇ ਮੂੰਹ। ਨਾ ਮਾਂ ਨੂੰ ਸ਼ਰਮ ਐ, ਮਾਂ ਨੇ ਨਹੀਂ ਹਟਾਈ ਵੀ ਉਹਨਾਂ ਦੇ ਆਪਦੀ ਕੁੜੀ ਹੈਗੀ ਐ, ਉਹ ਬੰਨੂਗੀ ਰੱਖੜੀ। ਇੱਥੋਂ ਰੱਖੜੀ ਬਣਾਉ ਮੈਂ ਹੁਣ ਆਪਦੇ ਪੁੱਤ ਦੇ? ਆ ਜਾਣਗੀਆਂ, ਸਭ ਨੂੰ ਆਏ ਆ ਬਸ ਵੀ ਪੈਸੇ ਲੁੱਟ ਲਈਏ ਜਿੰਨੇ ਲੁੱਟੇ ਜਾਂਦੇ ਨੇ, ਬਣਾ ਲਈਏ ਪੈਸੇ। ਦੇਈ ਖੜੀ ਆਂ ਤੈਨੂੰ ਮੈਂ ਚੈੱਕ।
ਮੰਮਾ, ਤੁਸੀਂ ਰੀਤ ਨੂੰ ਝੂਠ ਕਾਹਤੋਂ ਬੋਲਿਆ? ਵੀਰਾ ਤਾਂ ਉੱਠਿਆ ਬੈਠਾ ਵਾ, ਫੋਨ ਦੇਖੀ ਜਾਂਦਾ ਗਾ।
ਚੁੱਪ ਕਰ ਜਾ ਤੂੰ, ਬਾਹਲਾ ਜਿਹਾ ਨਾ ਬੋਲ ਸਾਡੀ ਗੱਲ 'ਚ। ਰੱਖੜੀ ਬੰਨਣ ਨੂੰ ਕੀ ਉਹ ਪਿਆਰ ਕਰਦੀ ਆ? ਤਾਂ ਪੈਸਿਆਂ ਦੀ ਮਾਰੀ ਆਈ ਸੀ, ਉਹਦੀ ਮਾਂ ਨੇ ਭੇਜਤੀ ਵੀ ਚੱਲ ਚਾਰ ਪੈਸੇ ਬਣ ਜਾਣਗੇ ਤੈਨੂੰ। ਬਾਹਲੀ ਆਈ ਆ ਵੱਡੀ ਰੀਤ ਦੀ ਹੇਜਲੀ, ਚੱਲ ਅੰਦਰ ਕੰਮ ਕਰ।
ਚੱਲ ਕੋਈ ਨਾ, ਮੈਂ ਫੇਰ ਆ ਜਾਊਂਗੀ, ਐਡੀ ਕਿੱਡੀ ਕੁ ਗੱਲ ਆ। ਮੰਮਾ ਜੀ।
ਬੰਨ੍ਹ ਆਇਆ ਮੇਰੇ ਪੁੱਤ ਰੱਖੜੀ?
ਨਾ ਜੀ।
ਕਿਉਂ, ਕੀ ਹੋ ਗਿਆ ਪੁੱਤ?
ਮੰਮਾ।
ਹਾਂ ਪੁੱਤ।
ਚਾਚੀ ਜੀ ਕਹਿੰਦੇ ਨਾ ਵੀ ਵੀਰਾ ਸੁੱਤਾ ਪਿਆ, ਜਦੋਂ ਵੀਰਾ ਉੱਠ ਗਿਆ ਮੈਂ ਤੈਨੂੰ ਉਦੋਂ ਬੁਲਾ ਲੂੰਗੀ, ਤੂੰ ਉਦੋਂ ਬੰਨ੍ਹ ਜੀਂ ਰੱਖੜੀ।
ਕੋਈ ਨਾ ਪੁੱਤ, ਸਾਰਾ ਦਿਨ ਹੀ ਪਿਆ ਰੱਖੜੀ ਬੰਨਣ ਨੂੰ। ਜਦੋਂ ਜਦੋਂ ਉੱਠ ਖੜਿਆ ਵੀਰਾ, ਚਾਹੇ ਉਦੋਂ ਬੰਨ੍ਹ ਆਈਂ, ਚਾਹੇ ਸ਼ਾਮ ਨੂੰ ਬੰਨ੍ਹ ਆਈਂ। ਚੰਗਾ ਪੁੱਤ, ਕੋਈ ਨਾ, ਬਹਿ ਜਾ ਉੱਥੇ ਤੂੰ ਅੰਦਰ, ਠੀਕ ਹੈ? ਸੁੱਤਾ ਕਾਹਨੂੰ ਪਿਆ ਹੈ? ਮੈਨੂੰ ਤਾਂ ਲੱਗਦਾ ਡੁੱਬਣੀ ਨੇ ਉਹੀ ਗੱਲ ਕਰਤੀ, ਕੁੜੀ ਨੂੰ ਮੋੜਤਾ ਪੁੱਠਾ। ਚੱਲ ਦੇਖਦੀ ਆਂ ਜੇ ਸੱਦ ਲਿਆ ਦੂਰੀ ਵਾਰ।
ਚੱਲ ਕੋਈ ਨਾ, ਮੈਂ ਥੋੜਾ ਟਾਈਮ ਵੇਟ ਕਰ ਲੈਣੀ ਆ, ਜਦੋਂ ਵੀਰਾ ਉੱਠ ਗਿਆ ਮੈਂ ਉਦੋਂ ਵਗ ਜੂੰਗੀ।
ਕੀ ਹੋ ਗਿਆ ਪੁੱਤ, ਐਵੇਂ ਬੈਠਾ ਤੂੰ?
ਮੰਮਾ, ਮੈਂ ਤਾਂ ਉਡੀਕਦੀ ਉਡੀਕਦੀ ਥੱਕ ਗਈ।
ਹਾਂ।
ਚਾਚੀ ਨੇ ਤਾਂ ਹਜੇ ਤੱਕ ਫੋਨ ਵੀ ਨਹੀਂ ਕੀਤਾ।
ਕੋਈ ਨਾ ਪੁੱਤ, ਕਰ ਦੂਗੀ, ਸੋਚ ਨਾ ਕਰ, ਬੰਨ੍ਹ ਆਈਂ ਰੱਖੜੀ, ਠੀਕ ਹੈ?
ਤੁਸੀਂ ਪੁੱਛ ਲਓ ਫੋਨ ਲਾ ਕੇ।
ਕੋਈ ਨਾ ਪੁੱਤ, ਉਹ ਕਰੂਗੀ ਫੋਨ, ਕਰ ਦੂਗੀ ਫੋਨ।
ਮੰਮਾ।
ਹਾਂ ਪੁੱਤ।
ਮੈਨੂੰ ਨਾ ਪੂਰੇ 4 ਘੰਟੇ ਹੋ ਗਏ ਉਡੀਕਦੀ ਨੂੰ। ਕੀ ਪਤਾ ਚਾਚੀ ਭੁੱਲ ਗਏ ਹੋਣ, ਮੈਂ ਖੁਦ ਹੀ ਜਾ ਕੇ ਬੰਨ੍ਹ ਆਵਾਂ।
ਹਾਂ ਧੀਏ, ਚੱਲ ਬੰਨ੍ਹ ਆ ਜਾ ਕੇ, ਖੜਾ ਹੋ ਮੇਰਾ ਪੁੱਤ।
ਕਿਉਂ ਡੁੱਬਣੀ ਏ, ਤੂੰ ਧੀ ਦਾ ਦਿਲ ਦੁਖੀ ਕਰਦੀ ਐ? ਕਿੱਡੀ ਕੁ ਗੱਲ ਐ, ਤੂੰ ਰੱਖੜੀ ਬਣਾ ਲੈ ਮੁੰਡੇ ਦੇ। ਕਿੰਨਾ ਚਿਰ ਹੋ ਗਿਆ ਤਿਆਰ ਹੋਈ ਫਿਰਦੀ ਨੂੰ, ਚਾਈਂ ਚਾਈਂ ਉੱਠੀ, ਸਾਰੀ ਰਾਤ ਨਹੀਂ ਸੁੱਤੀ ਵੀ ਵੀਰੇ ਦੇ ਰੱਖੜੀ ਬੰਨੂਗੀ ਸਵੇਰੇ। ਚੱਲ ਗਈ ਐ ਹੁਣ ਰੀਤ, ਜੇ ਹੁਣ ਵੀ ਬਣਾ ਲੇ ਰੱਖੜੀ ਤਾਂ ਚੰਗਾ ਐ, ਕਿਤੇ ਧੀ ਦੁਖੀ ਹੋ ਕੇ ਨਾ ਆ ਜੇ।
ਲੈ ਬਣਾ ਲੈ ਪੁੱਤ ਭੈਣ ਤੋਂ ਰੱਖੜੀ। ਤੁਹਾਡਾ ਭੈਣ ਭਾਈਆਂ ਦਾ ਨਾ ਪਿਆਰ ਐਵੇਂ ਹੀ ਬਣਿਆ ਰਹੇ। ਉਹ ਆ ਗਈ ਸੀ ਰੀਤ ਵੀ ਕਹਿੰਦੀ ਮੈਂ ਰੱਖੜੀ ਬੰਨ੍ਹਣੀ ਆ। ਮੈਂ ਮੇਰੇ ਪੁੱਤ ਦੇ ਰੱਖੜੀ ਬਣਾਉਣੀ ਆ ਕਿਸੇ ਤੋਂ, ਜਦੋਂ ਮੇਰੀ ਧੀ ਹੈਗੀ ਆ ਬੰਨ੍ਹਣ ਵਾਲੀ। ਹਰਮਨ, ਦੇਖ ਲੈ, ਤੇਰੀ ਤਾਈ ਨੇ ਤੜਕੀ ਭੇਜਤੀ ਰੀਤ ਰੱਖੜੀ ਬੰਨ੍ਹਣ, ਕਹਿੰਦੀ ਰੱਖੜੀ ਬੰਨ੍ਹ ਆ ਜਾ ਕੇ। ਮੈਂ ਭਲਾ ਕਿਸੇ ਤੋਂ ਬਣਾਉਣੀ ਆ ਰੱਖੜੀ, ਜਦੋਂ ਮੇਰੀ ਧੀ ਹੈਗੀ ਆ ਰੱਖੜੀ ਬੰਨ੍ਹਣ ਵਾਲੀ? ਤਾਂ ਆਪਦੀਆਂ ਧੀ ਸੋਹਣੀਆਂ ਲੱਗਦੀਆਂ ਨੇ ਰੱਖੜੀਆਂ ਬੰਨ੍ਹਦੀਆਂ। ਮੈਂ ਕਿਉਂ ਬਣਾਵਾਂ ਕਿਸੇ ਤੋਂ ਰੱਖੜੀ, ਜਦੋਂ ਰੱਬ ਨੇ ਮੈਨੂੰ ਧੀ ਪੁੱਤ ਦੋਨੇ ਦਿੱਤੇ ਨੇ? ਇਹਦੀ ਭੈਣ ਹੀ ਬੰਨੂ ਇਹਦੇ ਤਾਂ ਰੱਖੜੀ।
ਚਾਚੀ।
ਹਾਂ।
ਚਾਚੀ, ਤੁਸੀਂ ਮੈਨੂੰ ਫੋਨ ਨਹੀਂ ਕੀਤਾ, ਮੈਂ ਤੁਹਾਨੂੰ ਕਿਹਾ ਸੀ ਮੈਂ ਰੱਖੜੀ ਬੰਨ੍ਹਣ ਆਉਂਗੀ। ਚਾਚੀ, ਤੁਸੀਂ ਤਾਂ ਮੈਨੂੰ ਕਿਹਾ ਸੀਗਾ ਵੀ ਜਦੋਂ ਰੱਖੜੀ ਬੰਨ੍ਹਣੀ ਹੋਏ ਮੈਂ ਤੈਨੂੰ ਆਪੇ ਬੋਲ ਮਾਰ ਲੂੰਗੀ, ਤੇ ਤੁਸੀਂ ਤਾਂ ਮੈਨੂੰ ਬੋਲ ਵੀ ਨਹੀਂ ਮਾਰਿਆ।
ਨਾ ਤੂੰ ਦੁਬਾਰੇ ਆ ਗਈ? ਮੈਂ ਤੈਨੂੰ ਜਵਾਬ ਦਿੱਤਾ ਸੀ, ਉਹਦੀ ਤਾਂ ਭੈਣ ਨੇ ਰੱਖੜੀ ਬੰਨ੍ਹਤੀ ਸਵੇਰੇ ਉਹਦੇ। ਨਾ ਤੇਰੀ ਮਾਂ ਵੀ ਨੀ ਗੱਲ ਨੂੰ ਸਮਝੀ ਹੈਗੀ, ਤੂੰ ਤਾਂ ਸਮਝਣੀ ਕੀ ਆ। ਉਹਨੂੰ ਪਤਾ ਨਹੀਂ ਲੱਗਿਆ ਵੀ ਕੇਰਾਂ ਵੀ ਜਵਾਬ ਦਿੱਤਾ ਉਹਨੇ, ਬਣਾਉਣੀ ਨਹੀਂ ਹੈਗੀ ਰੱਖੜੀ। ਮੈਂ ਤਾਂ ਕਹਿਣ ਵਾਲੀ ਨੇ ਕਹਿਤਾ, ਤੁਹਾਨੂੰ ਸ਼ਰਮ ਚਾਹੀਦੀ ਆ।
ਚਾਚੀ, ਬਣਾ ਲੈ ਨਾ ਰੱਖੜੀ ਵੀਰੇ ਦੇ, ਫੇਰ ਕੀ ਹੁੰਦਾ ਜੇ ਇੱਕ ਭੈਣ ਨੇ ਬੰਨ੍ਹਤੀ, ਦੂਜੀ ਭੈਣ ਵੀ ਤਾਂ ਬੰਨ੍ਹ ਸਕਦੀ ਆ।
ਖੜ ਜਾ, ਤੈਨੂੰ ਮੈਂ ਸਮਝਾਉਣੀ ਆ ਗੱਲ। ਆਪਦੀਆਂ ਸਕੀਆਂ ਭੈਣਾਂ ਹੀ ਬੰਨ੍ਹਦੀਆਂ ਹੁੰਦੀਆਂ ਨੇ ਰੱਖੜੀ। ਜੇ ਤੇਰੇ ਭਾਈ ਹੁੰਦਾ ਤਾਂ ਤੂੰ ਬੰਨ੍ਹ ਦਿੰਦੀ ਰੱਖੜੀ।
ਚਾਚੀ, ਫਿਰ ਕੀ ਹੋਇਆ ਜੇ ਹਰਮਨ ਨੇ ਰੱਖੜੀ ਬੰਨ੍ਹਤੀ? ਜਿੱਥੇ ਹਰਮਨ ਨੇ ਰੱਖੜੀ ਬੰਨ੍ਹੀ ਆ, ਉਹਦੀ ਜਗ੍ਹਾ ਤੇ ਮੈਂ ਵੀ ਰੱਖੜੀ ਬੰਨ੍ਹ ਦਿੰਦੀ ਆ, ਨਾਲੇ ਵੀਰੇ ਦੀ ਉਮਰ ਹੋਰ ਲੰਬੀ ਹੋ ਜੂਗੀ।
ਆਹੋ, ਤੇਰੇ 5 ਰੁਪਈਆਂ ਦੇ ਤਾਗੇ ਨਾਲ ਤਾਂ ਹੋਈ ਖੜੀ ਆ ਮੇਰੇ ਪੁੱਤ ਦੀ ਉਮਰ ਲੰਮੀ।
ਮੈਨੂੰ ਲੱਗਦਾ ਮੈਨੂੰ ਚਾਚੀ ਨੇ ਰੱਖੜੀ ਬੰਨ੍ਹਣ ਨਹੀਂ ਦੇਣੀ। ਆਖਿਰ ਮੇਰਾ ਵੀ ਤਾਂ ਵੀਰ ਆ, ਮੈਂ ਖੁਦ ਹੀ ਜਾ ਕੇ ਰੱਖੜੀ ਬੰਨ੍ਹ ਦਿੰਨੀ ਆਂ। ਆ ਜਾ ਵੀਰੇ, ਤੇਰੇ ਰੱਖੜੀ ਬੰਨ੍ਹਾਂ। ਆ ਜਾ ਵੀਰੇ।
ਰੱਖੜੀ ਬੰਨ੍ਹਦੀ ਆ? ਇੱਧਰ ਹੋ, ਬੰਨ੍ਹਾਉਣੀ ਨਹੀਂ ਹੈਗੀ ਰੱਖੜੀ। ਨਾ ਜਦੋਂ ਮੈਂ ਤੈਨੂੰ ਕੇਰਾਂ ਜਵਾਬ ਦੇਤਾ, ਤੈਨੂੰ ਸਮਝ ਨਹੀਂ ਆਉਂਦੀ? ਫੜ ਆਪਦਾ ਸਮਾਨ।
ਹਾਏ ਚਾਚੀ, ਬੰਨ੍ਹ ਲੈਣ ਦੇ ਰੱਖੜੀ।
ਜੋ ਤੈਨੂੰ ਕਹਿ ਤਾ ਨਾ ਵੀ ਬੰਨ੍ਹਣੀ ਨਹੀਂ ਹੈਗੀ। ਹੁਣ ਡੁਸਕਦੀ ਜੀ ਕੀ ਐ? ਜੇ ਭਾਂਡੇ ਦਾ ਮੂੰਹ ਖੁੱਲ੍ਹਾ ਤਾਂ ਕੁੱਤੇ ਨੂੰ ਸ਼ਰਮ ਚਾਹੀਦੀ ਆ। ਖੜੀ ਹੋ।
ਹਾਏ ਚਾਚੀ, ਬੰਨ੍ਹ ਲੈਣ ਦੇ ਰੱਖੜੀ।
ਕਹਿ ਤਾ ਨਾ ਇੱਕ ਵਾਰੀ, ਚੱਲ ਜਾ ਆਪਦੇ ਘਰੇ।
ਭੈਣਾਂ ਭਾਵੇਂ ਲੱਖ ਜਿਉਂਦੀਆਂ ਪਾਈਆਂ, ਬਾਝ ਨਾ ਘਰਾਂ ਦੇ ਵਿੱਚ ਸਰਦਾ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਵੀਡੀਓ 'ਚ ਇਹੀ ਸਿੱਖਿਆ ਦਿੱਤੀ ਆ ਵੀ ਜੇ ਜਿਨ੍ਹਾਂ ਕੁੜੀਆਂ ਦੇ ਹਨਾ ਭਾਈ ਨਹੀਂ ਹੁੰਦੇ ਹੈਗੇ, ਉਹਨਾਂ ਨੂੰ ਵੀ ਬਹੁਤ ਐ ਹੁੰਦਾ ਵੀ ਅਸੀਂ ਰੱਖੜੀ ਬੰਨ੍ਹੀਏ ਆਪਦੇ ਭਰਾ ਦੇ, ਸਾਡਾ ਭਰਾ ਹੋਵੇ, ਤਾਂ ਚਾਚੇ ਤਾਇਆਂ ਦੇ ਪੁੱਤਾਂ ਨੂੰ ਜਾਂ ਵੀ ਰਿਸ਼ਤੇਦਾਰ ਭੂਆ ਦੇ ਮੁੰਡੇ ਜਾਂ ਕਿਸੇ ਦੇ ਵੀ ਲਾ ਲਓ, ਵੀ ਰੱਖੜੀ ਉਹਨਾਂ ਤੋਂ ਇੰਨੀ ਖੁਸ਼ੀ ਨਾਲ ਬੰਨ੍ਹਾਇਆ ਕਰੋ ਕਿ ਉਹਨਾਂ ਦੇ ਦਿਲ 'ਚ ਇੱਕ ਵਾਰ ਵੀ ਇਹ ਨਾ ਜਾਵੇ ਵੀ ਸਾਡੇ ਆਪਦਾ ਸਕਾ ਭਰਾ ਨਹੀਂ ਹੈਗਾ। ਇਹ ਸਕੇ ਭਰਾ ਦਾ ਤੇ ਮੂੰਹ ਬੋਲੇ ਭਰਾ ਦਾ ਨਾ ਵਹਿਮ ਦਿਲ 'ਚੋਂ ਕੱਢ ਦਿਓ। ਤਾਂ ਕਰਕੇ ਸਾਰੇ ਜਾਣੇ ਵਧੀਆ ਖੁਸ਼ੀ ਨਾਲ ਰੱਖੜੀ ਬੰਨ੍ਹਾਓ, ਤਾਂ ਕਿ ਉਹਨਾਂ ਧੀਆਂ ਨੂੰ ਵੀ ਵਧੀਆ ਐ ਹੋਵੇ, ਖੁਸ਼ੀ ਹੋਵੇ ਰੱਖੜੀ ਬੰਨ੍ਹ ਕੇ ਵੀ ਸਾਡਾ ਸਕਾ ਭਰਾ ਹੀ ਹੈ ਇਹ। ਤੁਹਾਡੇ ਵੱਲੋਂ ਦਿੱਤਾ ਗਿਆ ਇਹ ਥੋੜ੍ਹਾ ਜਿਹਾ ਪਿਆਰ ਹੀ ਧੀਆਂ ਦੀ ਸਾਲਾਂ ਦੀ ਉਮਰ ਵਧਾ ਦਿੰਦਾ ਗਾ। ਧੰਨਵਾਦ ਜੀ। ਹੁਣ ਹੈ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
ਜਗਵਿੰਦਰ ਸਿੰਘ ਸਿੱਧੂ ਬਲਿੰਗ, ਤਰਨਪ੍ਰੀਤ, ਜਸਨੂਰ, ਰਣਵੀਰ ਸਿੰਘ, ਪਿੰਡ ਕਲਾਲਾਂ, ਜ਼ਿਲ੍ਹਾ ਬਰਨਾਲਾ, ਪਰਮਜੀਤ ਕੌਰ ਮਾਨ, ਤੇਜਪਾਲ ਸਿੰਘ, ਅਮਰਜੀਤ ਸਿੰਘ, ਜੱਸ ਸੇਖੋਂ, ਮਨਵੀਰ ਕੌਰ, ਬੇਅੰਤ ਸਿੰਘ, ਮੇਜਰ ਸਿੰਘ, ਲਵਪ੍ਰੀਤ ਸਿੰਘ, ਹਰਵਿੰਦਰ ਕੌਰ, ਸੀਰਤ ਸਿੰਘ, ਗੁਰਪ੍ਰੀਤ ਦਲਿਓ, ਕਿਰਨਾ ਕੌਰ, ਰਾਮ ਸਿੰਘ ਢਿੱਲੋਂ, ਰਿੰਕੂ, ਸੁਖਪ੍ਰੀਤ ਸਿੰਘ, ਜਗਦੀਪ ਸਿੰਘ, ਕਰਮਜੀਤ ਕੌਰ, ਦਰਸ਼ਨ ਬਰਾੜ, ਅਮਨਦੀਪ ਕੌਰ, ਰਣਜੀਤ ਸੇਖੋਂ, ਸਰਬਜੀਤ ਕੌਰ, ਅਮਰਜੀਤ ਕੌਰ, ਮਨਪ੍ਰੀਤ ਸਿੱਧੂ, ਰੀਤ ਸੇਖੋਂ, ਜਸਪਾਲ ਰੋਪੜ, ਧਰਮਪਾਲ ਅਰੋੜਾ। ਇੱਕ ਗੱਲ ਹੋਰ ਹੈ ਜੀ, ਕਮੈਂਟ ਤਾਂ ਬਹੁਤ ਸੀਗੇ ਹਨਾ ਵੀ ਸਾਥੋਂ ਵੀਡੀਓ ਲੰਬੀ ਹੁੰਦੀ ਸੀ, ਤਾਂ ਕਰਕੇ ਅਸੀਂ ਘੱਟ ਬੋਲੇ ਨੇ। ਅਗਲੀ ਵੀਡੀਓ 'ਚ ਤੁਹਾਡੇ ਜਿਨ੍ਹਾਂ ਦੇ ਰਹਿ ਗਏ, ਉਹਨਾਂ ਦੇ ਪੱਕਾ ਬੋਲੇ ਜਾਣਗੇ ਜੀ। ਤੇ ਇੱਕ ਤੁਹਾਨੂੰ ਬੇਨਤੀ ਹੋਰ ਹੈ ਜੀ ਵੀ ਜੇ ਕਿਸੇ ਨੇ ਵੀ ਹਨਾ ਆਪਣੇ ਤੇ ਕੋਈ ਸਟੋਰੀ ਬਣਵਾਉਣੀ ਹੋਵੇ ਤਾਂ ਸਾਨੂੰ ਉਹ ਆਪਣਾ ਮੈਸੇਜ ਸਾਡੇ ਤੇ ਸਾਨੂੰ ਭੇਜ ਸਕਦਾ ਜਾਂ ਸਾਨੂੰ ਫੋਨ ਕਰ ਸਕਦਾ, ਆਪਦੀ ਸਟੋਰੀ ਸਾਨੂੰ ਦੱਸ ਸਕਦਾ, ਅਸੀਂ ਉਵੇਂ ਦੀ ਸਟੋਰੀ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜੀ। ਧੰਨਵਾਦ।